ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਵੇਲੇ ਮਿਲ ਰਹੇ ਹੈ, ਸਾਂਝ ਦਾ ਵੇਲਾ ਹੈ, ਸ਼ਾਮ ਦਾ ਸਮਾਂ ਹੈ। ਮਹਾਰਾਜ ਰਹਿਰਾਸ ਸਾਹਿਬ ਦੇ ਵਿੱਚ ਫਰਮਾਨ ਕਰਦੇ ਨੇ, ਜਾਤਿ ਮਹਿ ਜੋਤਿ ਜੋਤਿ ਮਹਿ ਜਾਤਾ, ਅਕਲ ਕਲਾ ਭਰਪੂਰਿ ਰਹਿਆ। ਤੂੰ ਸੱਚਾ ਸਾਹਿਬੁ ਸਿਫਤਿ ਸੁਆਲਿਉ, ਜਿਨਿ ਕੀਤੀ ਸੋ ਪਾਰਿ ਪਿਆ। ਮਹਾਰਾਜ ਕਹਿੰਦੇ ਸਾਰਿਆਂ ਦੇ ਵਿੱਚੋਂ ਨੂਰ ਵਸ ਰਿਹਾ ਤੇ ਸਾਰੇ ਹੀ ਤੇਰੀ ਸਿਫਤ ਸਲਾਹ ਕਰ ਰਹੇ ਨੇ। ਸਾਰਿਆਂ ਦੇ ਵਿੱਚ ਹੀ ਆਪ ਜੀ ਦੀ ਅਕਲ ਕਲਾ ਵਰਤ ਰਹੀ ਹੈ। ਸੋ ਇਸ ਰਹਿਰਾਸ ਸਾਹਿਬ ਨੂੰ ਸਮਝੀਏ, ਕਿਉਂਕਿ ਜਦੋਂ ਆਪਾਂ ਖੋਜ ਕਰਦੇ ਹਾਂ ਨਾ ਗੁਰਮੁਖ ਪਿਆਰਿਓ ਸਰੀਰ ਦੀ, ਅੰਦਰੋਂ ਆਪਣੇ ਦਰ ਘਰ ਦੀ, ਦਸਵੇਂ ਦਰ ਦੀ ਖੋਜ ਕਰਦੇ ਹਾਂ, ਉੱਥੇ ਜਾ ਕੇ ਆਪਾਂ ਰਾਸ ਕਮਾਉਣੀ ਹੈ, ਜਿਹੜੀ ਰਾਸ ਸ਼ਬਦ ਰੂਪ ਚੱਲ ਰਹੀ ਹੈ। ਜਦੋਂ ਆਪਾਂ ਘਰ ਦੇ ਵਿੱਚ ਰਹਿ ਕੇ ਰਾਸ ਕਮਾਵਾਂਗੇ ਨਾ, ਉਹਨੂੰ ਰਹਿਰਾਸ ਬਣ ਜਾਏਗੀ ਉਹ। ਇਸ ਕਰਕੇ ਸਾਹਿਬ ਦੀ ਰਹਿਰਾਸ ਜਿਹੜੀ ਹੈ, ਉਹ ਨਿਜ ਘਰ ਦੇ ਵਿੱਚ, ਥਿਰ ਘਰ ਦੇ ਵਿੱਚ ਚੱਲ ਰਹੀ ਹੈ ਸ਼ਬਦ ਰੂਪ। ਤੇ ਇਸ ਕਰਕੇ ਦੋ ਵੇਲੇ ਮਿਲੇ ਹੈ, ਉਹਨੂੰ ਯਾਦ ਕਰੀਏ, ਸੱਚੀ ਰਹਿਰਾਸ ਕਰੀਏ, ਨਾਮ ਜਪੀਏ ਤੇ ਲਾਹਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।